ਹਾਂਜੀ ਦੋਸਤੋ, ਅੱਜ ਤੁਹਾਨੂੰ ਬਤਾਊਆਂ ਦੀ ਸਬਜ਼ੀ ਬਣਾਉਣਾ ਸਿਖਾਉਣੇ ਹੈਗੇ। ਛੋਟੇ ਬਤਾਊਂ ਲੈਤੇ ਨੇ ਜੀ ਅਸੀਂ ਨੇ ਅੱਧਾ ਕਿਲੋ ਜੀ, ਤੇ ਉਹਨਾਂ ਦਾ ਇਹ ਮਸਾਲਾ ਤਿਆਰ ਹੋ ਰਿਹਾ ਹੈਗਾ। ਪਿਆਜ਼ ਨੂੰ ਚੰਗੀ ਤਰ੍ਹਾਂ ਛੋਟੇ ਛੋਟੇ ਕੱਟ ਕੇ ਇਹਨੂੰ ਆਇਲ ਦੇ ਵਿੱਚ ਚੰਗੀ ਤਰ੍ਹਾਂ ਫਰਾਈ ਕਰਨਾ ਗਾ, ਜਿੰਨਾ ਤੱਕ ਇਹ ਲਾਲ ਨਹੀਂ ਹੁੰਦੇ। ਤੇ ਇਹਨਾਂ ਨੂੰ ਕਰੀ ਚੱਲੋ, ਘੱਟੋ ਘੱਟ ਇਹਨੂੰ 10 ਮਿੰਟ ਫਰਾਈ ਕਰਨਾ। ਫਿਰ ਉਦੋਂ ਬਾਅਦ ਇਹਦੇ ਵਿੱਚ ਦੇਖਦੇ ਹਾਂ ਮਸਾਲੇ ਪਾਵਾਂਗੇ। ਤੇ ਬਤਾਊਆਂ ਦੇ ਵਿੱਚ ਅਸੀਂ ਹਰੀ ਮਿਰਚ ਲੈਤੀ ਹੈਗੀ ਤੇ ਲਾਲ ਟਮਾਟਰ ਲੈਤੇ ਨੇ ਜੋ ਪਾਵਾਂਗੇ। ਹਾਂਜੀ ਦੋਸਤੋ, ਸਾਡੇ ਪਿਆਜ਼ ਭੁੱਜ ਕੇ ਚੰਗੀ ਤਰ੍ਹਾਂ ਲਾਲ ਹੋ ਚੁੱਕਿਆ ਹੈਗਾ। ਹੁਣ ਪਾਵਾਂਗੇ ਇਹਦੇ ਵਿੱਚ ਕੱਟੀ ਹੋਈ ਹਰੀ ਮਿਰਚ, ਲਾਲ ਟਮਾਟਰ ਤੇ ਆਦਾ,
ਅੱਜ ਵਲੌਗ ਬਣਾਉ।
ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਇਹਨੂੰ 2 ਮਿੰਟਾਂ ਲਈ ਹਰੀ ਮਿਰਚ, ਲਾਲ ਟਮਾਟਰ ਤੇ ਅਦਰਕ ਨੂੰ ਭੁੰਨਾਂਗੇ।
ਅੱਗੇ ਤੁਸੀਂ ਆਪਣੀ ਮਰਜ਼ੀ ਨਾਲ ਪਾ ਸਕਦੇ ਹੋ।
ਤੇ ਹਾਂਜੀ ਦੋਸਤੋ, ਸਾਨੂੰ 2 ਮਿੰਟ ਹੋ ਚੁੱਕੇ ਨੇ ਤੇ ਹੁਣ ਇਹਦੇ ਵਿੱਚ ਸਵਾਦ ਅਨੁਸਾਰ ਹਲਦੀ ਪਾਵਾਂਗੇ 1 ਚਮਚ, 1 ਚਮਚ ਲਾਲ ਮਿਰਚ ਦਾ ਪਾਵਾਂਗੇ ਤੇ 1 ਚਮਚ ਨਮਕ ਦਾ ਪਾਵਾਂਗੇ ਤੇ ਇਹਨੂੰ ਫਿਰ ਚੰਗੀ ਤਰ੍ਹਾਂ ਹਿਲਾਵਾਂਗੇ ਤੇ ਫਿਰ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਤੇ ਇਹਨੂੰ ਫਿਰ 2 ਮਿੰਟ ਤੱਕ ਹੋਰ ਇਹਨੂੰ ਫਰਾਈ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਵੀ ਨਾਲ ਨਾ ਲੱਗ ਜੇ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਫਰਾਈ ਹੋ ਕੇ ਤਿਆਰ ਹੋਇਆ। ਰੰਗ ਦੇਖੋ ਇਹਦਾ ਮਸਾਲੇ ਦਾ। ਹੁਣ ਸਾਡਾ ਮਸਾਲਾ ਤਿਆਰ ਹੋ ਗਿਆ। ਹੁਣ ਅਸੀਂ ਇਹਦੇ ਵਿੱਚ ਬਤਾਊਂ ਪਾਵਾਂਗੇ ਜੀ ਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਦੇਖੋ ਕਿੰਨੀ ਵਧੀਆ ਰੈਸਪੀ ਲੱਗ ਰਹੀ ਹੈਗੀ। ਤੇ ਇਹਨੂੰ 2 ਮਿੰਟ ਵਾਸਤੇ ਇਹਨੂੰ ਫਰਾਈ ਕਰਾਂਗੇ। ਹਾਂਜੀ ਦੋਸਤੋ, ਹੁਣ ਅਸੀਂ ਨੇ ਚੰਗੀ ਤਰ੍ਹਾਂ ਫਰਾਈ ਕਰ ਲਿਆ ਜੀ ਤੇ ਹੁਣ ਇਹਨਾਂ ਨੂੰ ਭਾਫ ਦੇਣ ਲਈ ਅਸੀਂ 2 ਮਿੰਟ ਲਈ ਇਹਨੂੰ ਢੱਕਾਂਗੇ ਤੇ ਫਿਰ ਦੇਖਦੇ ਆਂਗੇ ਵੀ ਇਹ ਤਿਆਰ ਹੋਏ ਨੇ। ਤੇ ਦੋਸਤੋ, ਹੁਣ ਅਸੀਂ ਨੇ ਢੱਕਤਾ ਤੇ 2 ਮਿੰਟ ਬਾਅਦ ਅਸੀਂ ਦੇਖਾਂਗੇ। ਹਾਂਜੀ ਦੋਸਤੋ, 2 ਮਿੰਟ ਭਾਫ ਦੇਣ ਤੋਂ ਬਾਅਦ ਅਸੀਂ ਚੈੱਕ ਕਰਾਂਗੇ ਸਬਜ਼ੀ ਨੂੰ ਵੀ ਬਣੀ ਆ ਜਾਂ ਨਹੀਂ।
ਦੇਖੋ ਸਬਜ਼ੀ ਦਾ ਰੰਗ, ਸਬਜ਼ੀ ਸਾਡੀ ਤਿਆਰ ਹੋ ਚੁੱਕੀ ਆ ਤੇ ਹੁਣ ਖਾਣ ਲਈ ਇਹ ਰੈਡੀ ਹੋ ਚੁੱਕੀ ਹੈਗੀ। ਦੇਖੋ ਦੋਸਤੋ, ਸਾਡੀ ਰੈਸਪੀ ਬਣ ਕੇ ਤਿਆਰ ਹੋ ਚੁੱਕੀ ਹੈਗੀ ਤੇ ਇਹਦਾ ਰੰਗ ਦੇਖੋ ਤੇ ਤੁਸੀਂ ਜ਼ਰੂਰ ਟਰਾਈ ਕਰਿਓ ਜਿਵੇਂ ਅਸੀਂ ਨੇ ਰੈਸਪੀ ਤਿਆਰ ਕਰੀ ਹੈਗੀ। ਤੇ ਹੁਣ ਅਸੀਂ ਗੈਸ ਬੰਦ ਕਰਾਂਗੇ। ਹਾਂਜੀ ਦੋਸਤੋ, ਤੁਹਾਨੂੰ ਸਾਡੀ ਰੈਸਪੀ ਕਿੱਦਾਂ ਲੱਗੀ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।